ਇੱਥੇ ਰੱਖ। ਕੇਂਦਰ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਨਰੇਗਾ ਯੂਨੀਅਨ ਜਿੰਦਾਬਾਦ! ਨਰੇਗਾ ਯੂਨੀਅਨ ਜਿੰਦਾਬਾਦ! ਸਾਡਾ ਹੱਕ ਇੱਥੇ ਰੱਖ! ਸਾਡਾ ਹੱਕ ਇੱਥੇ ਰੱਖ! ਨਰੇਗਾ ਯੂਨੀਅਨ ਜਿੰਦਾਬਾਦ! ਨਰੇਗਾ ਯੂਨੀਅਨ ਜਿੰਦਾਬਾਦ! ਭਾਰਤ ਸਰਕਾਰ ਮੁਰਦਾਬਾਦ! ਭਾਰਤ ਸਰਕਾਰ ਮੁਰਦਾਬਾਦ! ਕਰਮਚਾਰੀ ਯੂਨੀਅਨ ਜਿੰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਨਰੇਗਾ ਕਰਮਚਾਰੀ ਯੂਨੀਅਨ ਜਿੰਦਾਬਾਦ! ਨਰੇਗਾ ਕਰਮਚਾਰੀ ਯੂਨੀਅਨ ਜਿੰਦਾਬਾਦ! ਆਪਣੇ ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਕੇਂਦਰ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਨਰੇਗਾ ਕਰਮਚਾਰੀ ਯੂਨੀਅਨ ਜਿੰਦਾਬਾਦ! ਨਰੇਗਾ ਕਰਮਚਾਰੀ ਯੂਨੀਅਨ ਜਿੰਦਾਬਾਦ।
ਆਪਣਾ ਅੱਜ ਜਿਹੜਾ ਤੁਸੀਂ ਇਹ ਧਰਨਾ ਲਗਾ ਰਹੇ, ਕਿਸ ਕਰਕੇ ਲਗਾ ਰਹੇ ਹੋ?
ਮੇਰਾ ਨਾਮ ਪ੍ਰਿੰਸ ਪ੍ਰਭਾਕਰ ਹੈ ਜੀ। ਅੱਜ ਸਾਡੀ ਨਰੇਗਾ ਮੁਲਾਜ਼ਮ ਸੰਘਰਸ਼ ਐਕਸ਼ਨ ਕਮੇਟੀ ਪੰਜਾਬ ਵੱਲੋਂ ਸਾਨੂੰ ਸਾਰਿਆਂ ਨੂੰ ਜਿਹੜਾ ਸੱਦਾ ਦਿੱਤਾ ਗਿਆ ਸੀਗਾ। ਅਸੀਂ ਸਾਡੇ ਉਨੱਤੀ ਤਰੀਕ ਨੂੰ ਸਾਡਾ ਮੇਨ ਜਿਹੜਾ ਆ ਮੁਲਾਜ਼ਮਾਂ ਦੇ ਹੱਕ, ਜਿਹੜੇ ਹੱਕ ਖੋਏ ਜਾ ਰਹੇ ਆ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਵੱਲੋਂ, ਅਸੀਂ ਅੱਜ ਉਸੇ ਕਰਕੇ ਜਿਹੜੀ ਸਾਰੀ ਯੂਨੀਅਨ ਜਿਹੜੀ ਇਕੱਠੀ ਹੋਈ ਆ। ਤੇ ਇਹਦੇ ਵਿੱਚ ਸਾਨੂੰ ਇਹ ਆ ਵੀ ਸਾਡਾ ਜਿਹੜਾ ਨਰੇਗਾ ਮੁਲਾਜ਼ਮਾਂ ਦੀ ਜਿਹੜੀ ਸਾਡੀ ਕਰਮਚਾਰੀ ਸਤਾਰਾਂ ਤੋਂ ਅਠਾਰਾਂ ਸਾਲ ਜਿਹੜੇ ਹੈਗੇ ਕੰਮ ਕਰਦਿਆਂ ਨੂੰ ਹੋ ਗਏ ਆ, ਪਰ ਹਾਲੇ ਤੱਕ ਅਸੀਂ ਕੱਚੇ ਆ, ਹਜੇ ਤੱਕ ਕੱਚੇ ਕੰਟਰੈਕਟ ਬੇਸ ਤੇ ਕੰਮ ਕਰ ਰਹੇ ਆ। ਸਾਡੇ ਤੇ ਇੰਨਾ ਕੰਮ ਥੋਪਿਆ ਜਾ ਰਿਹਾ, ਹਰ ਕੰਮ ਨਰੇਗਾ ਮੁਲਾਜ਼ਮ ਹਰੇਕ ਕਰਮਚਾਰੀਆਂ ਕੋਲੋਂ ਕੰਮ ਲਿਆ ਜਾ ਰਿਹਾ ਆ। ਤੇ ਸਾਡੀਆਂ ਜਿਹੜੀ ਤਨਖਾਹ ਆ, ਅਠਾਰਾਂ ਅਠਾਰਾਂ ਸਾਲ ਕੰਮ ਕਰਦੇ ਨੂੰ ਹੋ ਗਏ, ਸਾਨੂੰ ਹਜੇ ਤੱਕ ਤਨਖਾਹ ਨਹੀਂ ਪ੍ਰੋਪਰ ਕਦੀ ਟਾਈਮ ਸਿਰ ਮਿਲੀ, ਨਾ ਹੀ ਕਦੀ ਤਨਖਾਹ ਸਾਡੀ ਵਾਧਾ ਕੀਤਾ ਗਿਆ ਆ, ਜਿਹਦੇ ਵਿੱਚ ਸਾਨੂੰ ਹਰ ਘਰ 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 ਪੱਖੋਂ, ਆਪਣੇ ਹਰ ਤਰੀਕੇ ਪੱਖੋਂ ਸਾਨੂੰ ਜਿਹੜਾ ਹੈਗਾ ਬਹੁਤ ਸੰਘਰਸ਼ ਕਰਨਾ ਪੈਂਦਾ ਹੈ, ਸਾਨੂੰ ਸਾਹਮਣਾ ਕਰਨਾ ਪੈਂਦਾ ਆ। ਤੇ ਇਹਦੇ ਵਿੱਚ ਨਾਲ ਇਹ ਵੀ ਕਹਿ ਰਿਹਾ ਵੀ ਅਠਾਰਾਂ ਅਠਾਰਾਂ ਸਾਲ ਜਿਹੜੇ ਕੰਮ ਕਰਦੇ ਨੂੰ ਹੋ ਗਏ ਆ, ਉਹਨਾਂ ਦੇ ਜਿਹੜੇ ਹੈਗੇ ਆ ਵੀ ਰਹਿਨੁਮਾਈ ਦੀ ਕੋਈ ਉਹਨਾਂ ਦੀ ਕਲ- ਕੰਮ ਦੇ ਉੱਤੇ ਕੋਈ ਉਹਨਾਂ ਨੂੰ ਕੋਈ ਉਤੇਜਨਾ ਨਹੀਂ ਦਿੱਤੀ ਜਾਂਦੀ, ਨਾ ਕੋਈ ਉਹਨਾਂ ਨੂੰ ਅਹ, ਸਨਮਾਨਿਤ ਕੀਤਾ ਜਾਂਦਾ ਕਿਸੇ ਪਾਸੇ ਤੋਂ, ਨਾ ਕੋਈ ਸਿਕਿਉਰਿਟੀ ਆ, ਨਾ ਹੀ ਉਹਨਾਂ ਦੀ ਕੋਈ ਇੰਸ਼ੋਰੈਂਸ ਆ, ਨਾ ਕੋਈ ਉਹਨਾਂ ਦੀ ਕੋਈ ਮਾਲੀ ਸਹਾਇਤਾ ਮਿਲਦੀ ਕਿਸੇ ਪਾਸੇ, ਜੇ ਕੋਈ ਡੈਥ ਹੋ ਜਾਂਦੀ ਆ ਜਾਂ ਕੁਝ ਵੀ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ। ਤੇ ਜਿਹੜੇ ਕਿ ਬਹੁਤ ਹੀ ਜ਼ਿਆਦਾ ਸਾਹਮਣਾ ਕਰਨਾ ਪੈ ਰਿਹਾ ਸਾਨੂੰ ਨਰੇਗਾ ਜਿਹੜੀ ਯੂਨੀਅਨ ਕਰਮਚਾਰੀ। ਸਾਡਾ ਮੰਗ ਪੱਤਰ ਮੇਨ ਇਸੇ ਕਰਕੇ ਆ ਵੀ ਜਿਹੜਾ ਸਾਡਾ ਆ ਕੇਂ- ਕੇਂਦਰ ਸਰਕਾਰ ਨੇ ਜਿਹੜਾ ਹੁਣ ਮਨਰੇਗਾ ਦਾ ਨਾਮ ਚੇਂਜ ਕਰਕੇ ਬੀਬੀਜੀ ਰਾਮ ਜੀ ਨਾਲ ਕ- ਕਰ ਦਿੱਤਾ ਗਿਆ ਹੈ, ਜਿਹਦੇ ਵਿੱਚ ਉਹਨਾਂ ਨੇ ਸੱਠ ਚਾਲੀ ਦੀ ਜਿਹੜੀ ਰੇਸ਼ੋ ਬਣਾ ਕੇ ਪੰਜਾਬ ਸਰਕਾਰ ਦੇ ਅਧੀਨ ਜਿਹੜਾ ਕੰਮ ਕਰ ਦਿੱਤਾ। ਸੱਠ ਚਾਲੀ, ਸੱਠ ਚਾਲੀ ਇਦਾਂ ਆ, ਸੱਠ ਪਰਸੈਂਟ ਜਿਹੜਾ ਕੇਂਦਰ ਦਾ, ਚਾਲੀ ਜਿਹੜਾ ਹੈਗਾ ਪੰਜਾਬ ਸਰਕਾਰ ਦਾ, ਜਿਹਦੇ ਵਿੱਚ ਪੰਜਾਬ ਸਰਕਾਰ ਪਹਿਲੇ ਹੀ ਬੜੀ ਇਹਦੀ ਖਜ਼ਾਨਾ ਖਾਲੀ ਆ, ਉਹਨਾਂ ਨੇ ਕਿੱਥੋਂ ਇਹ ਜਿਹੜਾ ਚਾਲੀ ਪਰਸੈਂਟ ਖਰਚਾ ਕਰਕੇ ਜਿਹੜਾ ਸਾਨੂੰ ਜਿਹੜੀਆਂ ਤਨਖਾਹਾਂ ਅਦਾ ਕਰਨੀਆਂ, ਜਿਹੜੀਆਂ ਹੋਰ ਖਰਚੇ ਕਰਨੇ ਆ, ਉਹ ਸਾਰਾ ਕੰਮ ਫੇਲ ਹੋ ਜਾਣਾ ਆ। ਇਹਦੇ ਨਾਲ ਇਹ ਆ ਵੀ ਜਿਹੜੇ ਲੇਬਰ ਵਰਕਰ ਆ, ਉਹਨਾਂ ਦਾ ਵੀ ਜਿਹੜਾ ਘਾਣ ਹੋਣਾ ਆ, ਉਹਨਾਂ ਨੂੰ ਵੀ ਕੰਮ ਨਹੀਂ ਮਿਲਣਾ ਪਿੰਡਾਂ ਦੇ ਵਿੱਚ। ਕੰਮ ਜਿਹੜਾ ਅੱਗੇ ਅੱਗੇ ਤੋਂ ਵੀ ਪਲੈਨਿੰਗ ਆ, ਪਲੈਨਿੰਗ ਦੇ ਨਾਲ ਕੰਮ ਹੋ ਰਿਹਾ, ਪਹਿਲਾਂ ਤਾਂ ਕੰਮ ਹੋ ਜਾਂਦੇ ਹੁੰਦੇ ਸੀ, ਹੁਣ ਉਹ ਕੰਮ ਵੀ ਜਿਹੜੇ ਹੈਗੇ ਨਹੀਂ ਹੋਇਆ ਕਰਨੇ ਪਿੰਡਾਂ ਦੇ ਵਿੱਚ, ਘੱਟ ਦਿੱਤੇ ਆ, ਘਟਾ ਕੇ ਹੋਰ ਯਾਨੀ ਉਹਨਾਂ ਨੂੰ ਇੱਕ ਪੰਜ ਸਾਲ 'ਚ ਇੱਕ ਵਾਰੀ ਕੰਮ ਹੋਇਆ ਕਰਨਾ ਆ।
ਜੀ, ਕੀ ਜੇਕਰ ਮੰਗ ਨਾ ਮੰਨੀ ਗਈ ਤਾਂ ਅੱਗੇ ਕੀ ਸੰਘਰਸ਼ ਹੋਏਗਾ?
ਇਹ ਸਾਡੀ ਜਿਹੜੀ ਆ ਪੰਜਾਬ ਸੂਬਾ ਕਮੇਟੀ ਜਿਹੜੀ ਹੈਗੀ ਆ, ਉਹਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਅਸੀਂ ਅੱਗੇ ਜਿਹੜਾ ਫੈਸਲਾ ਲਵਾਂਗੇ ਤੇ ਅਗਲਾ ਜਿਹੜਾ ਸੰਘਰਸ਼ ਕਰਾਂਗੇ, ਉਹਨਾਂ ਦੇ ਫੈਸਲੇ ਅਧੀਨ ਹੋ ਕੇ ਆਪਾਂ ਜਿਹੜਾ ਹੋਰ ਤਿੱਖਾ ਸੰਘਰਸ਼ ਕਰਾਂਗੇ, ਦਰੀ ਵਿਛਾਵਾਂਗੇ ਤੇ ਨਾਲ ਅਸੀਂ ਧਰਨਾ ਲਾਵਾਂਗੇ।